Guru waheguru waheguru waheguru. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਅੱਜ ਆਪਣੇ ਕੋਲ ਕੁਝ ਸਵਾਲ ਨੇ। ਜੋ ਆਪਾਂ ਨੂੰ ਪਹਿਲਾ ਸਵਾਲ ਹੈ ਉਹ ਹਰਪ੍ਰੀਤ ਸਿੰਘ ਕਰਦੇ ਆ। ਉਹ ਕੀ ਦੱਸਦੇ ਆ ਕਿ ਜਦੋਂ ਨਾਮ ਜਪਦੇ ਆ ਜਾਂ ਸੌਣ ਸਮੇਂ ਇਦਾਂ ਮਹਿਸੂਸ ਹੁੰਦਾ ਆ ਜਿਵੇਂ ਕੋਲ ਸਾਡੇ ਕੋਈ ਹੁੰਦਾ ਆ। ਉਹਨਾਂ ਨੂੰ ਇਦਾਂ ਮਹਿਸੂਸ ਹੁੰਦਾ ਕਿ ਜਦੋਂ ਵੀ ਉਹ ਸਿਮਰਨ ਕਰਦੇ ਆ ਜਾਂ ਰਾਤ ਨੂੰ ਸੌਣ ਲੱਗਦੇ ਆ ਤਾਂ ਜਿਵੇਂ ਕੋਈ ਕੋਲ ਹੋਵੇ। ਦੇਖੋ ਵਾਹਿਗੁਰੂ, ਸੌਣ ਸਮੇਂ ਤਾਂ ਆਪਾਂ ਇੰਨਾ ਨਹੀਂ ਕਹਿ ਸਕਦੇ। ਜੇ ਤੁਹਾਨੂੰ ਸੌਣ ਸਮੇਂ ਵੀ ਮਹਿਸੂਸ ਹੁੰਦਾ ਆ ਕਿ ਮੇਰੇ ਕੋਲ ਕੋਈ ਹੈਗਾ ਆ, ਤਾਂ ਵਾਹਿਗੁਰੂ ਦੇਖੋ, ਤੁਹਾਨੂੰ ਪਤਾ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਵੇਖਦੇ ਹਾਂ, ਸੀਰੀਅਲ ਵੇਖਦੇ ਹਾਂ, ਸੋ ਮਨ ਦੇ ਵਿੱਚ ਕਿਤੇ ਨਾ ਕਿਤੇ ਉਹ ਦ੍ਰਿਸ਼ ਬਣਿਆ ਹੁੰਦਾ, ਸਾਡੇ ਉਹ ਵਿਚਾਰ ਬਣਿਆ ਹੁੰਦਾ, ਕਿਉਂਕਿ ਜੋ ਆਪਾਂ ਦੇਖਾਂਗੇ ਸਾਡੇ ਮਨ ਨੇ ਸਾਨੂੰ ਉਹੀ ਫੀਲ ਕਰਾਉਣਾ, ਉਹੀ ਦਿਖਾਉਣਾ। ਜੇ ਤੁਹਾਨੂੰ ਸਿਮਰਨ ਕਰਨ ਸਮੇਂ ਮਹਿਸੂਸ ਹੁੰਦਾ ਕਿ ਕੋਲ ਕੋਈ ਹੈ ਤਾਂ ਇੱਦਾਂ ਹੋ ਸਕਦੀ ਆ, ਤੁਹਾਡੇ ਨਾਲ ਇੱਦਾਂ ਹੋ ਸਕਦੀ ਆ, ਬਾਕੀ ਕਈ ਜੀਵਾਂ ਦੇ ਨਾਲ ਇੱਦਾਂ ਹੁੰਦੀ ਆ, ਕੋਈ ਸ਼ੱਕ ਨਹੀਂ ਹੈ। ਕੀ ਹੁੰਦਾ ਆ ਦੇਖੋ, ਜਿਹੜਾ ਆਪਾਂ ਸਿਮਰਨ ਕਰਦੇ ਆ, ਗੁਰਬਾਣੀ ਵਿੱਚ ਆਪਾਂ ਨੂੰ ਕਿਹਾ ਗਿਆ ਕਿ ਇਹ ਮਾਲਕ ਦੇ ਗੁਣ ਗਾਉਣਾ, ਕਲਮੇ ਇਹ ਪੁੰਨ ਗੁਣ ਗੋਬਿੰਦ ਗਾਹੇ। ਕਹਿੰਦੇ ਕਲਯੁਗ ਦੇ ਸਮੇਂ ਦੇ ਵਿੱਚ ਮਾਲਕ ਦੇ ਗੁਣ ਗਾਉਣਾ ਸਿਮਰਨ ਕਰਨ ਦੇ ਬਰਾਬਰ। ਮਤਲਬ ਆਪਾਂ ਸਿਮਰਨ ਕਰਨਾ ਤਾਂ ਉਸ ਚੀਜ਼ ਦੇ ਬਰਾਬਰ ਹੈ, ਮਾਲਕ ਦੇ ਗੁਣ ਗਾਉਣਾ। ਤੇ ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਸਭ ਤੋਂ ਇੱਕ ਭਲਾ ਕੰਮ ਆ, ਇੱਕ ਚੰਗਾ ਕੰਮ ਆ, ਇੰਨਾ ਕੁ ਚੰਗਾ ਕੰਮ ਕਿ ਲੋਕ ਤੇ ਪਰਲੋਕ ਦੇ ਦੋਵੇਂ ਪਾਸੇ ਸਹਾਈ ਹੁੰਦਾ। ਤੇ ਜੋ ਆਪਾਂ ਸਿਮਰਨ ਕਰਦੇ ਹਾਂ, ਇਹਦੀ ਗੂੰਜ ਆਲੇ ਦੁਆਲੇ ਪੈਂਦੀ ਆ। ਜਦੋਂ ਆਪਾਂ ਬੋਲਦੇ ਆ ਨਾ ਵਾਹ ਗੁਰੂ, ਗੂੰਜ ਪੈਂਦੀ ਆ ਨਾ, ਕੀ ਹੁੰਦਾ ਕਿ ਉਹ ਵਾਈਬ੍ਰੇਸ਼ਨ ਬਣਦੀ ਆ। ਹੁਣ ਜਿਹੜੀਆਂ ਸੂਖਮ ਦੇ ਵਿੱਚ ਕਈ ਅਜਿਹੀਆਂ ਰੂਹਾਂ ਆ ਜਿਨ੍ਹਾਂ ਦਾ ਹਜੇ ਭਲਾ ਨਹੀਂ ਹੋਇਆ, ਉਹ ਆਪਣਾ ਭਲਾ ਕਰਾਉਣ ਵਾਸਤੇ ਕੋਲ ਆ ਕੇ ਬਹਿ ਜਾਂਦੇ ਆ। ਸੂਖਮ ਰੂਹਾਂ ਕੋਲ ਆ ਕੇ ਬਹਿ ਜਾਂਦੀਆਂ, ਨੁਕਸਾਨ ਕੋਈ ਨਹੀਂ ਕਰਦੀਆਂ ਕਿ ਕੋਈ ਨੁਕਸਾਨ ਕਰਦੀਆਂ ਆ, ਕੋਈ ਨੁਕਸਾਨ ਨਹੀਂ ਹੈ। ਤੁਸੀਂ ਆਪਣਾ ਕੰਮ ਕਰੀ ਜਾਓ। ਇਹਨਾਂ ਨੂੰ ਜੇ ਤੁਹਾਨੂੰ ਮਹਿਸੂਸ ਹੁੰਦਾ ਆ ਕਿ ਕੋਲ ਕੋਈ ਹੈ ਤਾਂ ਕੋਈ ਗੱਲ ਨਹੀਂ, ਤੁਸੀਂ ਆਪਣਾ ਧਿਆਨ ਦੇ ਕੇ ਸਿਮਰਨ ਕਰੀ ਜਾਣਾ। ਬਥੇਰਾ ਕੁਝ ਅਜਿਹਾ ਹੁੰਦਾ ਆ ਜੋ ਆਪਾਂ ਨੂੰ ਇਹਨਾਂ ਅੱਖਾਂ ਦੇ ਨਾਲ ਦਿਖਾਈ ਨਹੀਂ ਦਿੰਦਾ।
ਸੋ waheguru ਵਿੱਚ ਕੋਈ ਰੁਕਾਵਟ ਪੈ ਗਈ ਸੀ, ਹੁਣ ਸਾਨੂੰ ਪਤਾ ਨਹੀਂ ਸਾਡੀ ਵੌਇਸ ਆਉਂਦੀ ਆ ਜਾਂ ਐਕਟੀਵੇਟ ਹੋਈ ਇਹ ਸਟ੍ਰੀਮ ਜਾਂ ਨਹੀਂ। ਦੇਖੋ, ਜਦੋਂ ਆਪਾਂ ਸਿਮਰਨ ਕਰਨਾ ਆ, ਆਪਾਂ ਇੰਨਾ ਧਿਆਨ ਨਹੀਂ ਦੇਣਾ, ਆਪਾਂ ਵਾਹਿਗੁਰੂ ਗੁਰਮੰਤਰ ਦੇ ਵਿੱਚ ਲਗਾਤਾਰ ਅਭਿਆਸ ਕਰੀ ਜਾਣਾ, waheguru waheguru, ਠੀਕ ਹੈ ਜੀ। ਬਾਕੀ ਕਾਲ ਨੇ ਵੀ ਸ਼ਰਾਰਤ ਕਰਨੀ ਹੈ ਕਿ ਇਹਨੂੰ ਰੋਕਿਆ ਜਾਵੇ, ਇਹਨੂੰ ਰੋਕੀਏ ਅਸੀਂ। ਆਪਾਂ ਲਗਾਤਾਰ ਸਿਮਰਨ ਕਰੀ ਜਾਣਾ, ਨਹੀਂ ਡਰਨਾ। ਤੇ ਅਜਿਹਾ ਹੁੰਦਾ ਜ਼ਰੂਰ ਆ ਕਿ ਕੋਲ ਕੋਈ ਆਪਣੇ ਹੁੰਦਾ ਆ। ਬਸ ਉਹ ਸੂਖਮ ਰੂਹਾਂ ਆਪਣਾ ਭਲਾ ਕਰਾਉਣ ਵਾਸਤੇ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਸਵਾਸ ਰਹਿੰਦੇ ਰਹਿੰਦੇ ਸਿਮਰਨ ਕੀਤਾ ਨਹੀਂ ਹੁੰਦਾ, ਬਾਅਦ ਦੇ ਵਿੱਚ ਪਛਤਾਵਾ ਹੁੰਦਾ ਉਹਨਾਂ ਨੂੰ, ਫਿਰ ਉਹ ਅਜਿਹੀਆਂ ਰੂਹਾਂ ਲੱਭਦੇ ਆ ਜੋ ਸਿਮਰਨ ਕਰਦੀਆਂ, ਉੱਥੇ ਜਾ ਕੇ ਚੱਲੇ ਬਹਿ ਜਾਂਦੀਆਂ ਕੋਲ। ਅੱਛਾ ਜੀ, ਜੋ ਦੂਸਰਾ ਸਵਾਲ ਹੈ ਕਿ ਨਾਮ ਦੇ ਵਿੱਚ ਅੰਮ੍ਰਿਤ ਰਸ ਕਦੋਂ ਆਉਂਦਾ? ਦੇਖੋ ਵਾਹਿਗੁਰੂ, ਅੰਮ੍ਰਿਤ ਰਸ ਜੋ ਇਹ ਮਾਲਕ ਦੀ ਕਿਰਪਾ ਦੇ ਨਾਲ ਆਉਂਦਾ, ਜਦੋਂ ਮਾਲਕ ਖੁਸ਼ ਹੁੰਦੇ। ਜਿੰਨੇ ਵੀ ਨਾਮ ਅਭਿਆਸੀ ਵੇਖੇ ਨੇ, ਇਹ ਸਹਿਜ ਸੁਭਾਏ ਚੀਜ਼ ਪ੍ਰਗਟ ਹੁੰਦੀ ਆ। ਬਸ ਸਾਡਾ ਜਿਹੜਾ ਧਿਆਨ ਆ ਵਿਚਾਰ ਰਹਿਤ ਹੋ ਕੇ, ਜਾਂ ਤਾਂ ਜਿਹੜਾ ਆਪਾਂ ਵਾਹਿਗੁਰੂ ਗੁਰਮੰਤਰ ਰਸਨਾ ਤੋਂ ਕਰਦੇ ਇੱਧਰ ਹੋਣਾ ਚਾਹੀਦਾ। ਜੇ ਅਨਹਦ ਸ਼ਬਦ ਪ੍ਰਗਟ ਨੇ, ਸਹਿਜ ਧੁਨ ਪ੍ਰਗਟ ਹੈ, ਅੰਦਰੋਂ ਕੋਈ ਵੀ ਧੁਨ ਸੁਣਾਈ ਦਿੰਦੀ ਆ, ਜੇ ਵਿਚਾਰ ਰਹਿਤ ਹੋ ਕੇ ਆਪਾਂ ਉਹਨੂੰ ਸੁਣ ਲੈਂਦੇ ਆ ਤਾਂ ਵੀ ਆਪਾਂ ਨੂੰ ਅੰਮ੍ਰਿਤ ਰਸ ਆ ਜਾਂਦਾ। ਬਾਕੀ ਮਾਲਕ ਦੇ ਅੱਗੇ ਬੇਨਤੀਆਂ ਅਰਦਾਸਾਂ ਕਰਨੀਆਂ ਕਿ ਸੱਚੇ ਪਾਤਸ਼ਾਹ ਸਾਡੇ ਉੱਤੇ ਵੀ ਕਿਰਪਾ ਕਰੋ, ਸਾਨੂੰ ਵੀ ਰਸ ਦਿਓ, ਸਾਨੂੰ ਵੀ ਨਾਮ ਦਿਓ। ਮਾਲਕ ਨੇ ਹੀ ਕਰਨਾ ਜੋ ਕਰਨਾ, ਆਪਾਂ ਤਾਂ ਬਸ ਉਸ ਦਰ ਤੇ ਜਾ ਕੇ ਬੈਠ ਸਕਦੇ ਹਾਂ। ਇਸ ਤੋਂ ਅਗਲਾ ਜੋ ਸਵਾਲ ਹੈ ਉਹ ਹੈ ਕਿ ਨਾਮ ਕਿੰਨਾ ਜਪਣਾ ਚਾਹੀਦਾ। ਵਾਹਿਗੁਰੂ ਦੇਖੋ, ਹਰੇਕ ਜੀਵ ਦੇ ਮਨ ਦੇ ਵਿੱਚ ਆਉਂਦਾ ਆ ਕਿ ਨਾਮ ਕਿੰਨਾ ਜਪੀਏ। ਤੇ ਨਾਮ ਵਾਹਿਗੁਰੂ ਦੇਖੋ, ਜਿਹੜੀ ਸੁਰਤੀ ਆ ਨਾ, ਇਹਨੂੰ ਨਾਮ ਦੇ ਨਾਲ ਹਮੇਸ਼ਾ ਜੋੜ ਕੇ ਰੱਖਣਾ। ਹੁਣ ਹਮੇਸ਼ਾ ਕਿੱਦਾਂ ਜੁੜੇ? ਆਪਾਂ ਸੋਚਾਂਗੇ ਲੈ ਹਮੇਸ਼ਾ ਜੇ ਅਸੀਂ ਬੈਠੇ ਰਹਿ ਗਏ ਤਾਂ ਘਰ ਦੇ ਕੰਮਕਾਰ ਕੌਣ ਕਰੂ, ਰੋਟੀ ਪਾਣੀ ਕੌਣ ਚਲਾਊ? ਵਾਹਿਗੁਰੂ ਜਿਹੜਾ ਆਪਾਂ ਦੇਖੋ ਬੈਠ ਕੇ ਅਭਿਆਸ ਕਰਨਾ, ਪਹਿਲਾਂ ਤਾਂ ਅੰਮ੍ਰਿਤ ਵੇਲੇ ਕਰੋ, ਜਦੋਂ ਮਰਜ਼ੀ ਕਰੋ, ਬੈਠ ਕੇ ਇੱਕ ਘੰਟਾ ਬੈਠੋ, ਦੋ ਘੰਟੇ ਬੈਠੋ, ਅਭਿਆਸ ਕਰਨਾ। ਉਹਨਾਂ ਕੀ ਆ, ਮਨ ਸਾਡਾ ਵਿਚਾਰ ਰਹਿਤ ਹੁੰਦਾ। ਸ਼ਾਮ ਨੂੰ ਵੀ ਕਰ ਸਕਦੇ ਆ। ਬਾਕੀ ਜੇ ਤੁਸੀਂ ਇਹ ਕਹਿੰਦੇ ਆ ਕਿ ਦਿਨ ਨੂੰ ਸਾਡੇ ਕੰਮਕਾਰ ਹੁੰਦੇ ਆ, ਦਿਨ ਨੂੰ ਜਿਹੜਾ ਆਪਾਂ ਕੰਮਕਾਰ ਕਰਨਾ ਆ, ਉਦੋਂ ਵਾਹਿਗੁਰੂ ਕੀ ਕਰਨਾ, ਆਪਾਂ ਜਿਹੜੀ ਰਸਨਾ ਆ ਇੱਥੇ ਸਿਮਰਨ ਚਲਾਈ ਜਾਣਾ, ਧਿਆਨ ਸਾਡਾ ਇੱਧਰ ਜਾਵੇ ਜਾਂ ਨਾ ਜਾਵੇ। ਉੱਧਰੋਂ ਕੰਮਕਾਰ ਕਰਦੇ ਆ, ਮੰਨ ਲਓ ਹੁਣ ਸਾਡਾ ਕੰਮ ਲੱਕੜ ਦਾ ਆ, ਜੇ ਕੋਈ ਜੀਵ ਲੱਕੜ ਦੇ ਕੰਮ ਕਰਦਾ ਆ, ਆਰੀ ਚਲਾਉਂਦਾ, ਤਾਂ ਉਹ ਸਿਮਰਨ ਉੱਤੇ ਚੱਲਦਾ ਰਹਿੰਦਾ, waheguru waheguru. ਜੇ ਕੋਈ ਹਥੌੜੀ ਚਲਾਉਂਦਾ, waheguru waheguru. ਮਤਲਬ ਜ਼ਰੂਰੀ ਨਹੀਂ ਭਾਈ ਇੱਥੇ, ਕਿਉਂਕਿ ਸਿਮਰਨ ਹੌਲੀ ਹੌਲੀ ਅੰਦਰ ਜਾਈ ਜਾਂਦਾ, ਇਕੱਲੇ ਲਿਪਸ ਹਿੱਲਣੇ।
ਸੁਰਤੀ ਜੋ ਆ ਕਿਤੇ ਨਾ ਕਿਤੇ ਕਨੈਕਟਡ ਰਹੇਗੀ। ਜਦੋਂ ਇੰਨਾ ਕਨੈਕਟਡ ਰਹੇਗੀ ਨਾਮ ਦੇ ਨਾਲ, ਸਾਨੂੰ ਵਿਚਾਰ ਨਹੀਂ ਆਉਣਗੇ। ਇੱਦਾਂ ਇਹ ਅਸਰ ਕਰਦਾ ਆ। ਤੇ ਸਿਮਰਨ ਜਿਹੜਾ ਆ ਤਾਂ ਆਪਾਂ ਦੇਖੋ ਕਿੰਨਾ ਸਮਾਂ ਕਰਨਾ ਚਾਹੀਦਾ ਆ। ਮਹਾਰਾਜ ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਸਮਝੀਏ ਇਸ ਪੁਆਇੰਟ ਨੂੰ, ਜੇਤੇ ਸਾਸ ਗਰਾਸ ਮਨ ਲੇਤਾ। ਮਹਾਰਾਜ ਕਹਿੰਦੇ ਜਿੰਨੇ ਸਵਾਸ ਗਰਾਸ ਤੁਹਾਨੂੰ ਆਉਂਦੇ ਆ, ਬਸ ਮਾਲਕ ਦੇ ਗੁਣ ਗਾਈ ਜਾਓ, ਕੋਈ ਟਾਈਮ ਨਹੀਂ, ਕੋਈ ਲਿਮਿਟ ਨਹੀਂ। ਦੇਖੋ ਪਿਆਰ ਦੀ ਕੋਈ ਲਿਮਿਟ ਤਾਂ ਹੈ ਨਹੀਂ। ਆਪਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਇਹ ਥੋੜ੍ਹੀ ਕਰਦੇ ਆ ਵੀ ਤੈਨੂੰ ਘੰਟਾ ਪਿਆਰ ਕਰਨਾ, ਤੈਨੂੰ ਦੋ ਘੰਟੇ ਪਿਆਰ ਕਰਨਾ, ਤੈਨੂੰ ਪੰਜ ਮਿੰਟ ਪਿਆਰ ਕਰਨਾ, ਤੈਨੂੰ ਸਵੇਰੇ ਪਿਆਰ ਕਰਨਾ ਜਾਂ ਸ਼ਾਮ ਨੂੰ ਕਰਨਾ। ਇਹ ਤਾਂ ਮਾਲਕ ਦੇ ਨਾਲ ਪਿਆਰ ਦੀ ਖੇਡ ਚੱਲਦੀ ਆਪਣੀ। ਸੋ ਜਿੰਨਾ ਪਿਆਰ ਆਪਾਂ ਕਰ ਸਕਦੇ ਹਾਂ ਵੱਧ ਤੋਂ ਵੱਧ ਕਰਨਾ ਆ। ਲਾਸਟ ਜੋ ਆਪਣਾ ਸਵਾਲ ਹੈ ਉਹ ਆਪਾਂ ਨੂੰ ਕਰਦੇ ਨੇ ਗਗਨ ਜੀ। ਇਹ ਕਹਿੰਦੇ ਕੁੰਡਲੀ ਜਾਗਰਣ ਜਦੋਂ ਸ਼ੁਰੂ ਹੁੰਦੀ ਆ ਤਾਂ ਕਿਵੇਂ ਪਤਾ ਲੱਗੇ? ਵਾਹਿਗੁਰੂ ਦੇਖੋ ਤੁਹਾਡੇ ਨਾਲ ਇੱਕ ਸਿੱਧੀ ਜਿਹੀ ਗੱਲ ਕਰਦੇ ਆ, ਕੁੰਡਲੀ ਜਾਗਰਣ ਵੱਲ ਇੰਨਾ ਧਿਆਨ ਨਾ ਦਿਓ। ਤੁਸੀਂ ਜ਼ਿਆਦਾ ਧਿਆਨ ਦਿਓਗੇ, ਜੇ ਸਾਡਾ ਮਨ ਕਮਜ਼ੋਰ ਹੋਇਆ ਤੇ ਕੁੰਡਲੀ ਜਾਗਰਣ ਹੋ ਗਈ ਤਾਂ ਸਰੀਰ ਦਾ ਬਹੁਤ ਨੁਕਸਾਨ ਹੋਣਾ, ਸਾਂਭੀ ਨਹੀਂ ਜਾਣੀ। ਕਿਉਂਕਿ ਆ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਭੈਣ ਜੀ ਸੀਗੇ ਜਲੰਧਰ ਤੋਂ, ਪਤਾ ਨਹੀਂ ਸ਼ਾਇਦ, ਉਹ ਕਹਿੰਦੇ ਮੈਂ ਬਹੁਤ ਪਰੇਸ਼ਾਨ ਆ ਵੀ ਮੇਰੇ ਐਨਰਜੀ ਇਕੱਠੀ ਹੁੰਦੀ ਆ ਕੇ ਇੱਥੇ, ਬਹੁਤ ਤੰਗ ਹੁੰਦੀ ਮੈਂ, ਨੀਂਦ ਵੀ ਨਹੀਂ ਆਉਂਦੀ, ਡਿਸਟਰਬ ਬਹੁਤ ਹੁੰਦੀ ਆ, ਕੰਮ ਵੀ ਨਹੀਂ ਕੋਈ ਹੁੰਦਾ। ਸੋ ਵਾਹਿਗੁਰੂ ਇੰਨਾ ਧਿਆਨ ਇੱਧਰ ਨਹੀਂ ਦੇਣਾ ਆਪਾਂ ਕਿਤੇ ਵੀ ਨਹੀਂ। ਮਹਾਰਾਜ ਨੇ ਆਪਾਂ ਨੂੰ ਗੁਰਬਾਣੀ 'ਚ ਕਿਹਾ ਵੀ ਤੁਸੀਂ ਸੱਤ ਚੱਕਰਾਂ 'ਤੇ ਧਿਆਨ ਦਿਓ। ਮਹਾਰਾਜ ਕਹਿੰਦੇ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਧੁਨ ਦੇ ਵਿੱਚ ਧਿਆਨ ਰੱਖਣਾ ਆਪਾਂ। ਜਿਹੜੀ ਧੁਨ ਆਪਾਂ ਪਹਿਲਾਂ ਰਸਨਾ ਤੋਂ ਬਣਾਉਂਦੇ ਆ, ਦੂਸਰੀ ਧੁਨ ਜਿਹੜੀ ਆਪਾਂ ਮਾਲਕ ਚਲਾਉਂਦੇ ਆ। ਆਪਾਂ ਚੁੱਪ ਹੋ ਕੇ ਬੈਠ ਕਰਕੇ ਬੈਠ ਜਾਣਾ, ਜਦੋਂ ਚੁੱਪ ਕਰਕੇ ਬੈਠ ਕੇ ਅੰਦਰੋਂ ਉਹ ਆਪਣੇ ਆਪ ਚੱਲਦੀ ਆ। ਦੇਖੋ ਕੁਛ ਕਰਨ ਦੀ ਵੀ ਲੋੜ ਨਹੀਂ ਹੈ, ਉਹ ਸਾਡਾ ਸਿਮਰਨ ਹੋਈ ਜਾਂਦਾ। ਆਪਾਂ ਨਾਮ ਨੂੰ ਧਿਆਉਂਦੇ ਆ, ਮਾਲਕ ਦੇ ਨਾਲ ਸਿੱਧਾ ਕਨੈਕਟ ਹੋ ਗਿਆ, ਉਸ ਸੁਪਰੀਮ ਪਾਵਰ ਦੇ ਨਾਲ ਕਨੈਕਟ ਹੋ ਗਿਆ ਜਿਹ ਤੋਂ ਵੱਡਾ ਇਸ ਸੰਸਾਰ ਦੇ ਵਿੱਚ ਕੋਈ ਹੈ ਹੀ ਨਹੀਂ, ਗਲੈਕਸੀ ਦੇ ਵਿੱਚ ਕੋਈ ਹੈ ਨਹੀਂ। ਤੇ ਉਹਦੇ ਨਾਲ ਅਸੀਂ ਕਨੈਕਟ ਕਿਉਂ ਹੋਣਾ ਆ? ਕਿਉਂਕਿ ਉਹ ਸਾਡਾ ਪਿਤਾ ਆ। ਤੇ ਗੁਰਬਾਣੀ ਵਿੱਚ ਆਪਾਂ ਨੂੰ ਉਸ ਆਵਾਜ਼ ਦੇ ਨਾਲ ਕਨੈਕਟ ਹੋਣ ਲਈ ਕਿਹਾ, ਨਾ ਕਿ ਇੱਧਰ ਜੋ ਆਪਣੇ ਬੋਡੀ ਦੇ ਸੱਤ ਚੱਕਰ ਆ। ਕੁੰਡਲੀ ਜਾਗਰਣ ਜੇ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਤੁਸੀਂ ਆਪਣੇ YouTube channel ਤੇ ਜਾਓ, naam vichar ਸਰਚ ਕਰੋ, ਉੱਥੇ ਤੁਸੀਂ ਭਾਈ ਬਲਵੀਰ ਸਿੰਘ ਜੀ ਦੀਆਂ ਵੀਡੀਓ ਆ ਕੁੰਡਲੀ ਜਾਗਰਣ ਬਾਰੇ ਉਹਨਾਂ ਦੱਸਿਆ, ਤੁਸੀਂ ਜਾ ਕੇ ਵੇਖ ਸਕਦੇ ਆ। ਕਿਉਂਕਿ ਭਾਈ ਸਾਹਿਬ ਉਹਨਾਂ ਦੇ ਵੀ ਕੁੰਡਲੀ ਜਾਗਰਣ ਹੋਈ ਸੀ, ਕਹਿੰਦੇ ਬਹੁਤ ਪਰੇਸ਼ਾਨ ਕਰਦੇ ਆ। ਉਹਨਾਂ ਨੇ ਤਰੀਕਾ ਵੀ ਦੱਸਿਆ ਵੀ ਇਹਨੂੰ ਸ਼ਾਂਤ ਕਿੱਦਾਂ ਕਰਨਾ ਆ। ਸੋ ਤੁਸੀਂ ਉਹ ਵੀਡੀਓ ਵੇਖ ਲੈਣਾ ਜੇ ਕੋਈ ਜੀਵ ਚਾਹਵਾਨ ਹੋਇਆ, ਹੈ ਨਾ। ਬਾਕੀ ਵਾਹਿਗੁਰੂ ਸਾਨੂੰ ਪਤਾ ਨਹੀਂ ਲੱਗਦਾ ਵੀ ਆਵਾਜ਼ ਸਾਡੀ ਆਉਂਦੀ ਆ ਕਿ ਨਹੀਂ ਆਉਂਦੀ, ਤੇ ਕਿਉਂਕਿ ਮੋਬਾਈਲ ਤੋਂ ਕਰਦੇ ਪਏ ਆ, ਵਿੱਚੇ ਬੰਦ ਹੋ ਗਈ ਸੀ ਸਟ੍ਰੀਮ।
ਅੱਛਾ ਜੀ, ਇਸ ਤਰੀਕੇ ਦੇਖੋ ਆਪਾਂ ਸਿਮਰਨ ਵੀ ਕਰਨਾ ਆ ਤੇ ਕੁੰਡਲੀ ਜਾਗਰਣ ਵੱਲ ਆਪਾਂ ਧਿਆਨ ਨਹੀਂ ਦੇਣਾ। ਜੇ ਤੁਹਾਨੂੰ ਲੱਗਦਾ ਆ ਕਿ ਕੁੰਡਲੀ ਜਾਗਰਣ ਹੋ ਰਹੀ ਆ, ਕੀ ਹੁੰਦਾ ਆ ਕਿ ਜਦੋਂ ਆਪਾਂ ਥੋੜ੍ਹਾ ਜਿਹਾ ਵੀ ਧਿਆਨ ਲਗਾਵਾਂਗੇ ਤਾਂ ਅੰਦਰੋਂ ਸਾਨੂੰ ਮਹਿਸੂਸ ਹੋਵੇਗਾ ਕਿ ਐਨਰਜੀ ਉੱਪਰ ਨੂੰ ਆ ਰਹੀ ਆ। ਜਿਹੜੇ ਸੱਤ ਚੱਕਰ ਆ ਉਹਨਾਂ ਦੇ ਵਿੱਚ ਝਟਕੇ ਵੱਜਦੇ ਆ, ਕਿਉਂਕਿ ਡਿਸਬੈਲੈਂਸ ਹੋਈਆਂ ਚੀਜ਼ਾਂ ਦੇ ਵਿੱਚ ਐਨਰਜੀ ਜਾ ਰਹੀ ਆ। ਮਨ ਸਾਡਾ ਹਜੇ ਕੱਚਾ ਆ, ਉਸ ਐਨਰਜੀ ਨੂੰ ਝੱਲਣ ਜੋਗਾ ਨਹੀਂ ਹੈ। ਸੋ ਜਿਹੜਾ ਸਿਮਰਨ ਮਾਰਗ ਆ, ਇਹ ਸਹਿਜ ਦਾ ਮਾਰਗ ਆ। ਹੌਲੀ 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 ਜੀਵ ਅੱਗੇ ਨੂੰ ਜਾਂਦਾ। ਇਹ ਨਹੀਂ ਵੀ ਇੱਕਦਮ ਹੀ ਕੁਛ ਹੋ ਜਾਂਦਾ ਆ, ਹੌਲੀ ਹੌਲੀ ਜੀਵ ਅੱਗੇ ਨੂੰ ਜਾਂਦਾ। ਸੋ ਵਾਹਿਗੁਰੂ, ਤੁਹਾਡਾ ਕੋਈ ਵੀ ਸਵਾਲ ਹੋਵੇ ਤੁਸੀਂ ਕਮੈਂਟ ਕਰ ਸਕਦੇ ਆ। ਬਾਕੀ ਦੇਖੋ, ਅੱਜ ਕੱਲ੍ਹ ਅਸੀਂ ਦੇਖਦੇ ਪਏ ਆ ਕਿ ਗੁਰਬਾਣੀ ਦੀਆਂ ਵਿਚਾਰਾਂ ਕੋਈ ਨਹੀਂ ਸੁਣਦਾ। ਤੁਸੀਂ ਜਿੰਨੇ ਵੀ ਭੈਣ ਭਾਈ ਇੱਥੇ ਆਉਂਦੇ ਆ, ਜਾਂ ਤੁਸੀਂ ਫੇਸਬੁੱਕ ਤੇ ਆਉਂਦੇ ਆ, ਜਾਂ ਤੁਸੀਂ ਇੱਧਰ ਹੋਰ ਪਾਸੇ ਵੇਖਦੇ ਪਏ ਆ, ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਸ਼ੇਅਰ ਕਰੋਗੇ ਤਾਂ ਹੀ ਸਾਡੀ ਵੀਡੀਓ ਅੱਗੇ ਹੋਰ ਰੈਕਮੈਂਡ ਹੋਊਗੀ। ਜੇ ਤੁਸੀਂ ਸ਼ੇਅਰ ਨਹੀਂ ਕੀਤੀ, ਲਾਈਕ ਨਹੀਂ ਕੀਤੀ, ਕਮੈਂਟ ਨਹੀਂ ਕੀਤਾ, ਤਾਂ ਇਹ ਫੇਸਬੁੱਕ ਦਾ ਐਲਗੋਰਿਦਮ ਇੱਦਾਂ ਦਾ ਆ ਕਿ ਜੇ ਕੋਈ ਸ਼ੇਅਰ ਨਹੀਂ ਕਰਦਾ, ਦੇਖਦਾ ਨਹੀਂ, ਲਾਈਕ ਨਹੀਂ ਕਰਦਾ, ਕਮੈਂਟ ਨਹੀਂ ਕਰਦਾ, ਇਹ ਫੇਸਬੁੱਕ ਅੱਗੇ ਰੈਕਮੈਂਡ ਨਹੀਂ ਕਰਦਾ। ਤੇ ਆਪਾਂ ਚਾਹੁੰਦੇ ਆ ਵੀ ਜਿਹੜੀ ਵਿਚਾਰ ਆਪਾਂ ਸਿਮਰਨ ਦੀ ਕਰਦੇ ਪਏ ਆ, ਜੇ ਆਪਾਂ ਇਸ ਮਾਰਗ ਦੇ ਉੱਤੇ ਤੁਰੇ ਆ ਤਾਂ ਬਾਕੀ ਹੋਰ ਜੀਵ ਵੀ ਤੁਰ ਪੈਣ, ਤਾਂ ਜੋ ਇਹ ਸਮਾਂ ਸਾਡਾ ਵਿਅਰਥ ਨਾ ਜਾਵੇ। ਸਮੇਂ ਨੂੰ ਆਪਾਂ ਸਾਂਭ ਲਈਏ, ਹੌਲੀ ਹੌਲੀ ਆਪਾਂ ਸਿਮਰਨ ਦੇ ਵਿੱਚ ਜੁੜੇ ਰਹੀਏ, ਸਾਡੇ ਜਿਹੜੇ ਸਵਾਸ ਆ ਮਾਲਕ ਦੇ ਖਜ਼ਾਨੇ 'ਚ ਜਮ੍ਹਾਂ ਹੁੰਦੇ ਰਹਿਣ, ਫਿਰ ਸਾਨੂੰ ਨਾਮ ਦੀ ਪ੍ਰਾਪਤੀ ਹੋ ਜਾਵੇਗੀ। ਸੋ ਵਾਹਿਗੁਰੂ, ਇਸ ਤਰੀਕੇ ਅੱਜ ਤੁਹਾਡੇ ਕਈ ਸਵਾਲ ਸੀਗੇ। ਕਈ ਦਿਨਾਂ ਤੋਂ ਅਸੀਂ ਲਾਈਵ ਨਹੀਂ ਆ ਰਹੇ ਕਿਉਂਕਿ ਬੇਟੀ ਛੋਟੀ ਹੈ ਤੇ ਉਹਨੂੰ ਸਾਂਭਣਾ ਪੈਂਦਾ ਆ, ਉਹਦੇ ਕਰਕੇ ਸਾਡੇ ਕੋਲ ਲਾਈਵ ਨਹੀਂ ਆ ਹੁੰਦਾ। ਤੇ ਵੈ- ਬਾਕੀ ਵੈਸੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਵੀ ਸਾਰੇ ਜੀਵ ਦੇਖਦੇ ਰਹਿਣ, ਲਾਹਾ ਸਾਰਿਆਂ ਨੂੰ ਮਿਲਦਾ ਰਹੇ। ਜੇ ਕਿਸੇ ਨੂੰ ਕੋਈ ਨੌਲੇਜ ਆ, ਦੱਸ ਦੇਣੀ ਚਾਹੀਦੀ ਆ। ਮਾਲਕ ਨੇ ਜੇ ਥੋੜ੍ਹੀ ਕਿਰਪਾ ਕੀਤੀ ਆ ਤਾਂ ਅੱਗੇ ਸ਼ੇਅਰ ਕਰਨੀ ਚਾਹੀਦੀ ਆ। ਸੋ ਗੁਰਬਾਣੀ ਦੇ ਵਿੱਚ ਤਾਂ ਇਹ ਦੱਸਿਆ ਕਿ ਭਾਈ ਤੁਸੀਂ ਸਿਮਰਨ ਕਰੋ, ਸਿਮਰਨ ਕਰਕੇ ਉਸ ਅਨਹਦ ਸ਼ਬਦਾਂ ਦੇ ਨਾਲ, ਨਾਦ ਦੇ ਨਾਲ, ਮਾਲਕ ਦੀ ਆਵਾਜ਼ ਦੇ ਨਾਲ ਜੁੜ ਜਾਓ। ਜੇ ਕਹਿੰਦੇ ਉਸ ਮਾਲਕ ਦੀ ਆਵਾਜ਼ ਦੇ ਨਾਲ ਜੁੜ ਜਾਓਗੇ ਤਾਂ ਉਹ ਆਵਾਜ਼ ਇੰਨੀ ਪਾਵਰਫੁੱਲ ਆ, ਤੁਹਾਨੂੰ ਸੁੱਖ ਦੇਵੇਗੀ, ਜਮਾਂ ਦੀ ਮਾਰ ਤੋਂ ਬਚਾਵੇਗੀ। ਜੇ ਮਹਾਰਾਜ ਸਾਨੂੰ ਲਿਖ ਕੇ ਲਿਖ ਕੇ ਗਏ ਆ ਤਾਂ ਆਪਾਂ ਮੰਨ ਲੈਣਾ, ਕੋਈ ਸ਼ੱਕ ਨਹੀਂ ਕਰਨਾ ਜੀ ਅਗਲਾ ਕਿਹਨੇ ਦੇਖਿਆ, ਅਗਲਾ ਸਮਾਂ ਵੀ ਆ ਜਾਣਾ, ਕੀ ਪਤਾ ਸਾਡੇ ਸਵਾਸ ਆਪਣੇ ਕਿੱਥੇ ਖਤਮ ਹੋ ਜਾਣੇ ਆ। ਸੋ ਅਗਲਾ ਸਮਾਂ ਵੀ ਆਇਆ ਹੀ ਖੜਾ ਲਓ। ਸੋ ਵਾਹਿਗੁਰੂ, ਕੋਈ ਵੀ ਆਪਾਂ ਮਾਲਕ ਦੀ ਜਿਹੜੀ ਵਿਚਾਰ ਆ, ਗੁਰੂ ਸਾਹਿਬ ਜੀ ਦੀ ਗੁਰਬਾਣੀ ਆ, ਉੱਤੇ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੰਕਾ ਨਹੀਂ ਕਰਨਾ। ਮਹਾਰਾਜ ਜੋ ਕਹਿੰਦੇ ਸੌ ਪਰਸੈਂਟ ਸਹੀ ਕਹਿੰਦੇ ਆ। ਸੋ ਵਾਹਿਗੁਰੂ, ਤੁਹਾਨੂੰ ਵਿਚਾਰ ਵਧੀਆ ਲੱਗੇ ਕਿ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ।